wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਇਆ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਦੱਸ ਦਈਏ ਕਿ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਹਰਿਆਣਾ ਦੇ ਮੁੱਖ ਮੰਤਰੀ ਨੂੰ ਇੱਕ ਚਿੱਠੀ ਲਿਖੀ ਗਈ ਹੈ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੂੰ ਚਿੱਠੀ ਲਿਖੀ ਗਈ ਹੈ। ਆਪਣੀ ਚਿੱਠੀ ਦੇ ਵਿੱਚ ਮੁੱਖ ਮੰਤਰੀ ਨੇ ਲਿਖਿਆ ਕਿ Punjab ਕੋਲ ਹਰਿਆਣਾ ਨੂੰ ਦੇਣ ਦੇ ਲਈ ਵਾਧੂ ਪਾਣੀ ਨਹੀਂ ਹੈ ਅਤੇ Punjab ਨਾਲ ਭਾਜਪਾ ਧੱਕਾ ਕਰ ਰਹੀ ਹੈ। ਜੀ ਹਾਂ, ਉਹਨਾਂ ਅੱਗੇ ਕਿਹਾ ਕਿ ਭਾਜਪਾ ਪੰਜਾਬੀਆਂ ਨਾਲ ਸਾਜ਼ਿਸ਼ ਰਚ ਰਹੀ ਹੈ ਅਤੇ ਜ਼ਬਰਦਸਤੀ Punjab ਦੇ ਪਾਣੀਆਂ ਤੇ ਡਾਕਾ ਮਾਰਨਾ ਚਾਹੁੰਦੀ ਹੈ। ਮੁੱਖ ਮੰਤਰੀ ਨੇ ਚਿੱਠੀ ਦੇ ਵਿੱਚ ਕਿਹਾ ਕਿ ਮੈਂ ਕਿਸੇ ਵੀ ਹਾਲਤ ਦੇ ਵਿੱਚ Punjab ਦੇ ਲੋਕਾਂ ਨਾਲ ਅਨਿਆਂ ਨਹੀਂ ਹੋਣ ਦੇਵਾਂਗਾ। ਤੇ ਇਸ ਤੋਂ ਪਹਿਲਾਂ ਹਰਿਆਣਾ ਦੇ ਮੁੱਖ ਮੰਤਰੀ ਨੇ Punjab ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਸੀ ਕਿ 48 ਘੰਟਿਆਂ ਤੱਕ ਉਹਨਾਂ ਦੇ ਪੱਤਰ ਦਾ ਜਵਾਬ ਦੇਣ ਦੀ ਬਜਾਏ ਮੁੱਖ ਮੰਤਰੀ ਮਾਨ ਨੇ ਵੀਡੀਓ ਜਾਰੀ ਕਰਕੇ ਇਹ ਕਹਿ ਦਿੱਤਾ ਸੀ ਕਿ ਉਹ ਹਰਿਆਣਾ ਨੂੰ ਇੱਕ ਬੂੰਦ ਵੀ ਪਾਣੀ ਨਹੀਂ ਦੇ ਸਕਦੇ ਨੇ। ਤੇ ਉਧਰ ਹੀ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਇੱਕ ਮਹੱਤਵਪੂਰਨ ਮੁੱਦੇ ਤੇ ਸੰਬੋਧਨ ਕੀਤਾ ਗਿਆ। ਉਹਨਾਂ ਕਿਹਾ ਕਿ ਪੂਰੇ ਦੇਸ਼ ਦੇ ਵਿੱਚ ਨਿਵੇਕਲਾ ਕੋਰਸ ਸ਼ੁਰੂ ਕਰਨ ਵਾਲਾ ਪਹਿਲਾ ਸੂਬਾ Punjab ਬਣੇਗਾ। ਤਾਂ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਇੱਕ ਮਹੱਤਵਪੂਰਨ ਮੁੱਦੇ ਤੇ ਸੰਬੋਧਨ ਕਰਦੇ ਹੋਏ ਚੰਡੀਗੜ੍ਹ ਦੇ ਵਿੱਚ ਕਿਹਾ ਕਿ ਮਹਾਰਾਜਾ ਰਣਜੀਤ ਸਿੰਘ Punjab ਟੈਕਨੀਕਲ ਯੂਨੀਵਰਸਿਟੀ ਦਾ ਨਾਮੀ ਵਿਕਟੋਰਾ ਗਰੁੱਪ ਨਾਲ ਸਮਝੌਤਾ ਸਹੀਬੰਦ, ਵਿਦਿਆਰਥੀ ਪਹਿਲੇ ਸਾਲ ਦੇ ਪਹਿਲੇ ਸਮੈਸਟਰ ਤੋਂ ਹੀ ਜੁੜੇਗਾ ਇੰਡਸਟਰੀ ਟ੍ਰੇਨਿੰਗ ਦੇ ਨਾਲ। ਤਾਂ ਇਹ ਵੀ ਇੱਕ ਬਹੁਤ ਵਧੀਆ ਜਿਹੜਾ ਕਿ ਇੱਕ ਨਿਵੇਕਲਾ ਕਦਮ ਕਹਿ ਸਕਦੇ ਹਾਂ, ਕਿਉਂਕਿ ਵਿਦਿਆਰਥੀ ਆਪਣੇ ਪਹਿਲੇ ਸਮੈਸਟਰ ਦੇ ਵਿੱਚ ਹੀ ਜਿਹੜੀ ਕਿ ਇੰਡਸਟਰੀ ਟ੍ਰੇਨਿੰਗ ਦੇ ਨਾਲ ਜੁੜ ਸਕਣਗੇ। ਇਸ ਦੇ ਨਾਲ ਹੀ ਨਿਵੇਕਲੇ ਕਿਸਮ ਦਾ course BTech mechanical engineering industry integrated ਦੀ ਸ਼ੁਰੂਆਤ ਹੋਵੇਗੀ। ਆਰਥਿਕ ਪੱਖੋਂ ਕਮਜ਼ੋਰ ਵਿਦਿਆਰਥੀ ਦੀ ਪੜ੍ਹਾਈ ਦਾ ਸਾਰਾ ਖਰਚਾ ਮੁਫਤ ਹੋਵੇਗਾ। ਤਾਂ ਬਿਲਕੁਲ ਵਿਦਿਆਰਥੀ ਨੂੰ ਯੂਨੀਵਰਸਿਟੀ ਦੇ ਵਿੱਚ ਦਾਖਲੇ ਦੇ ਨਾਲ ਨਾਲ ਰੁਜ਼ਗਾਰ ਵੀ ਮਿਲੇਗਾ। ਤੇ ਆਓ ਸੁਣਦੇ ਹਾਂ ਅੱਗੇ ਹੋਰ ਕੀ ਕਹਿੰਦੇ ਨੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ।
Punjab ਸਰਕਾਰ ਵੱਲੋਂ ਜੋ ਸਾਡੇ ਮੁੱਖ ਮੰਤਰੀ ਸ਼੍ਰੀ Bhagwantmann ਜੀ ਦਾ ਸੁਪਨਾ ਹੈ ਸਿੱਖਿਆ ਨੂੰ ਲੈ ਕੇ, ਤੇ ਜਿਸ ਤਰੀਕੇ ਨਾਲ Punjab ਦੇ ਵਿੱਚ ਅਸੀਂ ਸਾਡੇ ਬੱਚਿਆਂ ਦੇ ਲਈ, ਚਾਹੇ ਉਹ ਬਹੁਤ ਸਾਰੀ ਸਰਕਾਰੀ ਨੌਕਰੀਆਂ ਜਨਰੇਟ ਕੀਤੀਆਂ ਹੋਣ, ਬਾਕੀ ਪ੍ਰਾਈਵੇਟ ਸੈਕਟਰ ਨੂੰ ਬੂਸਟ ਕਰਨ ਲਈ Punjab ਸਰਕਾਰ ਫਸਟ ਆਫ ਇਟਸ ਕਾਈਂਡ ਪੂਰੇ ਦੇਸ਼ ਦੇ ਵਿੱਚ ਇੱਕ ਨਵੇਕਲਾ ਜਿਹੜਾ ਮਾਡਲ ਹੈ ਅੱਜ ਉਹ ਪੇਸ਼ ਕਰਨ ਜਾ ਰਹੀ ਹੈ। ਸਾਡੀ ਇੱਕ ਸਰਕਾਰੀ university Maharaja Ranjit Singh Punjab technical university Bathinda ਅਤੇ ਵਿਕਟੋਰਾ ਗਰੁੱਪ, ਵਿਕਟੋਰਾ ਆਟੋਸ ਗਰੁੱਪ ਦੇ ਵਿੱਚ ਜਿਹੜੀ ਅੱਜ ਇਹ MOU sign ਹੋਣ ਜਾ ਰਿਹਾ, ਇਹ ਆਪਣੇ ਆਪ ਦੇ ਵਿੱਚ ਇੱਕ ਫਸਟ ਆਫ ਇਟਸ ਕਾਈਂਡ ਹੈ।
ਇਸ ਦੇ ਵਿੱਚ ਅਸੀਂ ਇੱਕ ਨਵੀਂ ਬੀਟੈਕ ਸ਼ੁਰੂ ਕਰ ਰਹੇ ਹਾਂ ਜੀ। ਇੰਜੀਨੀਅਰਿੰਗ ਦੇ ਫੀਲਡ ਦੇ ਵਿੱਚ ਇੱਕ ਬਹੁਤ ਵੱਡਾ ਐਕਸਪੈਰੀਮੈਂਟ ਹੈ ਜਿਸ ਦੀ ਇਸ ਦੇਸ਼ ਨੂੰ ਲੋੜ ਹੈ। ਅਸੀਂ ਯੂਨੀਵਰਸਿਟੀ ਦੇ ਵੱਲੋਂ ਇੱਕ ਨਵੀਂ ਬੀਟੈਕ ਦੀ ਸ਼ੁਰੂਆਤ ਹੋ ਰਹੀ ਹੈ, ਜਿਸ ਦਾ ਨਾਮ BTech mechanical engineering industry integrated ਹੈ। ਹੁਣ ਤੁਸੀਂ ਆਖੋਗੇ ਜੀ first of the its kind ਕਿਵੇਂ ਹੋ ਗਿਆ? ਬਹੁਤ ਸਾਰੀ ਯੂਨੀਵਰਸਿਟੀਜ਼, ਬਹੁਤ ਸਾਰੀ ਆਈਟੀਆਈਜ਼ ਦਾ ਹੈ। ਇਸ ਵਕਤ ਦੇਸ਼ ਦੇ ਵਿੱਚ ਜਿੰਨੇ ਵੀ ਕੋਲੈਬੋਰੇਸ਼ਨਸ ਚੱਲ ਰਹੇ ਨੇ ਇੰਡਸਟਰੀ ਤੇ ਯੂਨੀਵਰਸਿਟੀ ਜਾਂ ਕਾਲਜਸ ਦੇ ਵਿੱਚ, ਉਸ ਦੇ ਵਿੱਚ ਇੰਜੀਨੀਅਰਿੰਗ 4 ਸਾਲ ਦੀ ਹੁੰਦੀ, 8 ਸਮੈਸਟਰ ਹੁੰਦਾ ਹੈ। ਸਿਰਫ ਆਖਰੀ ਦੇ 6 ਮਹੀਨੇ ਬੱਚਾ ਇੰਡਸਟਰੀ 'ਚ ਜਾਂਦਾ ਹੈ। ਇਹ ਪਹਿਲਾ ਕੋਰਸ ਹੈ ਪੂਰੇ ਦੇਸ਼ ਦੇ ਵਿੱਚ ਜਿੱਥੇ ਬੱਚਾ ਪਹਿਲੇ ਸਮੈਸਟਰ ਤੋਂ ਇੰਡਸਟਰੀ ਦਾ ਹਿੱਸਾ ਹੋਊਗਾ। ਰਾਦਰ ਜਿਹੜੀ ਇੰਡਸਟਰੀ ਹੈ ਉਹ ਯੂਨੀਵਰਸਿਟੀ ਦਾ ਇੱਕ ਡੀਮਡ ਕੈਂਪਸ ਮੰਨਿਆ ਜਾਊਗਾ। ਬੱਚਾ ਪੜ੍ਹ ਯੂਨੀਵਰਸਿਟੀ 'ਚ ਹੈ, ਯਾਨੀ ਕੈਂਪਸ ਉੱਥੇ ਇੰਡਸਟਰੀ 'ਚ ਹੈ, ਪਰ ਉਹਦੀ ਮੰਨਿਆ ਜਾ ਰਿਹਾ ਕਿ ਉਹ ਯੂਨੀਵਰਸਿਟੀ ਦਾ ਹੀ ਹਿੱਸਾ ਹੈ। ਇਸ ਦੇ ਵਿੱਚ ਤਾਂ ਕਰਕੇ ਇਹ ਜਿਹੜਾ ਹੈ ਇੱਕ ਆਪਣੇ ਆਪ ਦੇ ਵਿੱਚ ਇੱਕ ਨਵੇਕਲੀ ਜਿਹੜੀ ਕੋਸ਼ਿਸ਼ ਹੈ। ਇਸ ਦਾ total design, total curriculum industry ਤੇ ਯੂਨੀਵਰਸਿਟੀ ਨੇ ਬੈਠ ਕੇ ਬਣਾਇਆ। ਕਰਿਕੂਲਮ ਵੀ ਇੰਡਸਟਰੀ ਦੀ ਲੋੜ ਹੈ। ਇਹ ਆਈਡੀਆ ਵੀ ਜੋ ਹੈ, ਅਕਸਰ ਕੀ ਹੁੰਦਾ ਹੈ ਕਿ ਜਦੋਂ ਬੱਚੇ ਦੇ 3.5 ਸਾਲ ਇੰਜੀਨੀਅਰਿੰਗ ਦੇ ਹੋ ਜਾਂਦੇ ਆ, ਯੂਨੀਵਰਸਿਟੀਜ਼, ਕਾਲਜਸ ਇੰਡਸਟਰੀ ਕੋਲ ਜਾਂਦੇ ਆ ਕਿ ਜੀ ਸਾਡੇ ਬੱਚੇ ਦੀ ਤੁਸੀਂ ਇੰਟਰਨਸ਼ਿਪ ਲਾ ਦਿਓ, ਸਾਡੇ ਬੱਚੇ ਦੀ ਤੁਸੀਂ ਉਸ ਤੋਂ ਬਾਅਦ ਫਿਰ ਪਲੇਸਮੈਂਟਾਂ ਦੇ ਲਈ। ਇੱਥੇ ਪਹਿਲੇ ਦਿਨ ਤੋਂ ਇੰਡਸਟਰੀ ਨੇ ਕਹਿ ਦਿੱਤਾ ਵੀ ਹਾਂ, ਇਹ ਆਈਡੀਆ ਵੀ ਇੱਥੋਂ ਜਨਰੇਟ ਹੋਇਆ। ਸਾਡੇ ਵਿਕਟੋਰਾ ਗਰੁੱਪ ਦੇਸ਼ ਦਾ ਇੱਕ ਨਾਮੀ ਆਟੋਮੋਬਾਈਲ ਪਾਰਟਸ ਬਣਾਉਣ ਦਾ ਇੱਕ ਨਾਮੀ ਗਰੁੱਪ ਹੈ, they are industry leaders. ਤਾਂ ਇਹਨਾਂ ਨੂੰ ਤੇ ਬਾਕੀ ਵੀ ਜੋ ਇੰਡਸਟਰੀਲਿਸਟਾਂ ਨਾਲ ਗੱਲ ਹੁੰਦੀ ਹੈ, ਸਭ ਤੋਂ ਵੱਡੀ ਕਮੀ ਇਹ ਹੈ, ਉਹ ਕਹਿੰਦੇ ਕਿ ਸਾਨੂੰ ਚਾਹੇ ਇੰਜੀਨੀਅਰਿੰਗ ਹੋਵੇ ਚਾਹੇ ਸਾਡੀ ਆਈਟੀਆਈਜ਼ ਹੋਣ, ਬੱਚੇ ਦੇ ਕੋਲ ਸਰਟੀਫਿਕੇਟ ਵੀ ਹੁੰਦਾ, ਪਰ ਜੋ ਅਸੀਂ ਚਾਹੁੰਦੇ ਹਾਂ ਉਹ ਸਕਿੱਲ ਨਹੀਂ ਹੁੰਦੀ। ਸਰਟੀਫਿਕੇਟ ਵੀ ਮਿਲ ਗਿਆ, ਪਰ ਜੋ ਜਿੱਦਾਂ ਦਾ EMPLOYE ਅਸੀਂ ਚਾਹੁੰਦੇ ਹਾਂ ਉਹ ਸਕਿੱਲ ਨਹੀਂ ਹੁੰਦੀ। ਤਾਂ ਹੁਣ ਕੀ ਹੈ, ਇਹ ਆਪਣੀ ਹੀ ਇੰਡਸਟਰੀ ਦੇ ਵਿੱਚ ਆਪਣਾ ਹੀ EMPLOYE ਬਣਾ ਰਹੇ ਆ। ਤੇ ਹੋਰ ਇਹਦੀ ਖੂਬਸੂਰਤੀ ਕੀ ਹੈ, ਇਸ ਦੇ ਵਿੱਚ ਅਸੀਂ 30 ਸੀਟਾਂ ਸ਼ੁਰੂਆਤੀ ਇਸ ਐਕਸਪੈਰੀਮੈਂਟਸ 30 ਸੀਟਾਂ ਕੱਢ ਰਹੇ ਨੇ, ਤੇ ਜਿਵੇਂ ਹੀ ਬੱਚੇ ਦਾ ਦਾਖਲਾ ਹੋ ਰਿਹਾ, ਉਹਦੀ ਸਿਰਫ ਇਨਰੋਲਮੈਂਟ ਨਹੀਂ ਹੋ ਰਹੀ, ਉਹਦੀ EMPLOYMENT ਵੀ ਹੋ ਰਹੀ ਹੈ।
ਤੇ ਉਧਰ ਹੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਨਿਯੁਕਤੀ ਪੱਤਰ ਸੌਂਪੇ ਗਏ ਨੇ। Punjab ਦੇ ਵਿੱਤੀ ਪ੍ਰਧਾਨ ਢਾਂਚੇ ਨੂੰ ਮਜ਼ਬੂਤ ਕਰਨ ਦੇ ਲਈ ਇੱਕ ਮਹੱਤਵਪੂਰਨ ਕਦਮ ਚੁੱਕਦਿਆਂ ਵਿੱਤ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ ਬੀਤੇ ਕੱਲ੍ਹ 11 ਕਰਮਚਾਰੀਆਂ, ਜਿਨ੍ਹਾਂ ਵੱਲੋਂ ਐਸਏਐਸ ਪ੍ਰੀਖਿਆ ਪਾਸ ਕੀਤੀ ਗਈ, ਨੂੰ ਬਤੌਰ ਸੈਕਸ਼ਨ ਅਫਸਰ ਨਿਯੁਕਤੀ ਪੱਤਰ ਸੌਂਪੇ। ਇਹ ਕਰਮਚਾਰੀ ਜੋ ਪਹਿਲਾਂ Punjab ਸਿਵਲ ਸਕੱਤਰੇਤ ਵਿਖੇ ਵੱਖ-ਵੱਖ ਵਿਭਾਗਾਂ ਵਿੱਚ ਸੇਵਾ ਨਿਭਾ ਰਹੇ ਸਨ, ਨੂੰ ਇਸ ਨਿਯੁਕਤੀ ਉਪਰੰਤ ਰਾਜ ਦੇ ਵੱਖ-ਵੱਖ ਦਫ਼ਤਰਾਂ ਵਿੱਚ ਵਿੱਤ ਵਿਭਾਗ ਦੇ ਨੁਮਾਇੰਦਿਆਂ ਵਜੋਂ ਤਾਇਨਾਤ ਕੀਤਾ ਗਿਆ। Punjab ਸਿਵਲ ਸਕੱਤਰੇਤ ਵਿੱਚ ਆਪਣੇ ਦਫ਼ਤਰ ਵਿਖੇ ਇੱਕ ਸਧਾਰਨ ਪਰ ਪ੍ਰਭਾਵਸ਼ਾਲੀ ਨਿਯੁਕਤੀ ਪੱਤਰ ਵੰਡ ਸਮਾਰੋਹ ਦੇ ਦੌਰਾਨ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਦੀ ਪਾਰਦਰਸ਼ੀ ਅਤੇ ਮਜ਼ਬੂਤ ਵਿੱਤੀ ਪ੍ਰਸ਼ਾਸਨ ਪ੍ਰਤੀ ਵਚਨਬੱਧਤਾ ਨੂੰ ਦੁਹਰਾਇਆ। ਉਹਨਾਂ ਵਿਸ਼ਵਾਸ ਪ੍ਰਗਟ ਕੀਤਾ ਕਿ ਨਵ ਨਿਯੁਕਤ ਸੈਕਸ਼ਨ ਅਧਿਕਾਰੀ Punjab ਸਰਕਾਰ ਦੇ ਵੱਲੋਂ ਚਲਾਈਆਂ ਜਾ ਰਹੀਆਂ ਭਲਾਈ ਸਕੀਮਾਂ ਦੇ ਨਿਰਵਿਘਨ ਲਾਗੂਕਰਨ ਨੂੰ ਯਕੀਨੀ ਬਣਾਉਣ ਅਤੇ ਹਰ ਪੱਧਰ ਤੇ ਕੁਸ਼ਲਤਾ ਅਤੇ ਜਵਾਬਦੇਹੀ ਨੂੰ ਉਤਸ਼ਾਹਿਤ ਕਰਨ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣਗੇ। ਇਹਨਾਂ ਨਿਯੁਕਤੀਆਂ ਦੀ ਮਹੱਤਤਾ ਤੇ ਰੋਸ਼ਨੀ ਪਾਉਂਦਿਆਂ ਵਿੱਤ ਮੰਤਰੀ harpal cheema ਨੇ ਕਿਹਾ ਕਿ ਸੈਕਸ਼ਨ ਅਫਸਰ ਸਰਕਾਰੀ ਖਰਚਿਆਂ ਦੀ ਵਿਆਪਕ ਨਿਗਰਾਨੀ ਰੱਖਣ, ਪਾਰਦਰਸ਼ਤਾ ਵਧਾਉਣ, ਵਿੱਤੀ ਲੀਕੇਜ ਨੂੰ ਰੋਕਣ ਅਤੇ ਪ੍ਰਾਪਤੀਆਂ ਦੀ ਨਿਗਰਾਨੀ ਕਰਨ ਦੇ ਵਿੱਚ ਸਹਾਇਕ ਹੋਣਗੇ। ਰੁਖ ਕਰਦੇ ਹਾਂ ਅਗਲੀ ਖਬਰ ਦਾ। ਆਪ ਐਮਪੀ ਮਲਵਿੰਦਰ ਸਿੰਘ ਕੰਗ ਦੇ ਵੱਲੋਂ ਰਵਨੀਤ ਬਿੱਟੂ ਨੂੰ ਘੇਰਿਆ ਗਿਆ। ਉਹਨਾਂ ਤੇ ਜਿਹੜਾ ਕਿ ਤੰਜ ਵੀ ਕੀਤਾ ਗਿਆ ਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ। ਉਹਨਾਂ ਕਿਹਾ ਕਿ ਜੇ ਨਸੀਹਤ ਦੇਣੀ ਹੈ, ਬਿੱਟੂ ਆਪਣੀ ਕੇਂਦਰ ਦੀ ਭਾਜਪਾ ਸਰਕਾਰ ਨੂੰ ਦੇਵੇ। ਜੇ ਨਸੀਹਤ ਦੇਣੀ ਹੈ, ਬਿੱਟੂ ਹਰਿਆਣਾ ਦੀ ਭਾਜਪਾ ਸਰਕਾਰ ਨੂੰ ਦੇਵੇ। ਕੇਂਦਰ ਤੋਂ ਬੀਬੀਐਮਬੀ ਦੇ ਵਿੱਚ ਦਖਲਅੰਦਾਜ਼ੀ ਬੰਦ ਕਰਵਾਏ ਰਵਨੀਤ ਬਿੱਟੂ। ਉਹਨਾਂ ਅੱਗੇ ਵੀ ਕਿਹਾ ਕਿ ਆਪਣੀ ਕੁਰਸੀ ਬਚਾਉਣ ਦੇ ਚੱਕਰ ਦੇ ਵਿੱਚ ਭਾਜਪਾ ਦੀ ਬੋਲੀ ਬੋਲ ਰਿਹਾ ਰਵਨੀਤ ਸਿੰਘ ਬਿੱਟੂ। ਤੇ ਆਓ ਸੁਣਦੇ ਹਾਂ ਅੱਗੇ ਹੋਰ ਕੀ ਬੋਲਦੇ ਨੇ ਆਪ ਐਮਪੀ ਮਲਵਿੰਦਰ ਸਿੰਘ ਕੰਗ।
ਰਵਨੀਤ ਬਿੱਟੂ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਮੁੱਖ ਮੰਤਰੀ ਜੀ ਨੇ ਇਹੋ ਜਿਹੀ ਕਿਹੜੀ ਗੱਲ ਆਖਤੀ ਕਿ ਤੁਹਾਨੂੰ ਇੰਨੀਆਂ ਮਿਰਚਾਂ ਲੱਗ ਰਹੀਆਂ? ਮਾਣਯੋਗ ਮੁੱਖ ਮੰਤਰੀ ਜੀ ਨੇ ਇਹੀ ਸਟੈਂਡ ਲਿਆ ਕਿ Punjab ਜਿਹੜਾ ਬਣਦਾ ਪਾਣੀ ਹਰਿਆਣੇ ਨੂੰ ਦੇ ਚੁੱਕਿਆ ਹੈ, ਹੁਣ ਸਾਡੇ ਕੋਲ ਪਾਣੀ ਨਹੀਂ। ਜਦੋਂ ਸਾਡੇ ਕੋਲ ਆਪਣੇ ਆਪਣੇ ਸੂਬੇ ਲਈ ਪਾਣੀ ਦੀ ਕਮੀ ਹੈ ਤੇ ਅਸੀਂ ਹਰਿਆਣੇ ਨੂੰ ਕਿਸ ਤਰ੍ਹਾਂ ਦੇ ਦਈਏ? ਤੇ ਤੁਸੀਂ ਜੇ ਨਸੀਹਤ ਦੇਣੀ ਹੈ ਬਿੱਟੂ ਸਾਹਿਬ, ਨਸੀਹਤ ਦਿਓ ਆਪਣੀ ਭਾਜਪਾ ਦੀ ਕੇਂਦਰ ਸਰਕਾਰ ਨੂੰ, ਜਿਹੜੀ ਲਗਾਤਾਰ ਬੀਬੀਐਮਬੀ ਚੋਂ Punjab ਦੀ ਨੁਮਾਇੰਦਗੀ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਰਚ ਰਹੀ ਹੈ ਔਰ ਸਾਜ਼ਿਸ਼ ਦੇ ਤਹਿਤ ਹੀ Punjab ਦਾ ਪਾਣੀ ਜਿਹੜਾ ਆ ਉਹ ਦੇਣ ਦੀ ਕਵਾਇਦ, ਜਿਹੜੀ ਹਰਿਆਣੇ ਨੂੰ ਦੇਣ ਦੀ ਕਵਾਇਦ ਸ਼ੁਰੂ ਕੀਤੀ ਹੋਈ। ਨਸੀਹਤ ਦੇਣੀ ਆ ਤੇ ਹਰਿਆਣੇ ਦੇ BJP ਦੇ ਮੁੱਖ ਮੰਤਰੀ ਨੂੰ ਦਿਓ ਬਿੱਟੂ ਸਾਹਿਬ, ਜਿਹੜਾ ਕਿ ਪਾਣੀ ਦੀ ਜਿਹੜੀ ਵਰਤੋਂ ਆ ਉਹਨੂੰ ਠੀਕ ਨਹੀਂ ਕਰ ਪਾ ਰਿਹਾ। ਜੇ ਤੁਹਾਨੂੰ ਲੋਕਾਂ ਦੀ, ਹਰਿਆਣੇ ਦੇ ਲੋਕਾਂ ਦੀ ਇੰਨੀ ਚਿੰਤਾ ਆ ਤੇ ਪਹਿਲਾਂ ਇਰੀਗੇਸ਼ਨ ਦੀ ਬਜਾਏ ਪੀਣ ਵਾਲਾ ਪਾਣੀ ਲੋਕਾਂ ਨੂੰ ਦੇ ਦਿਓ, ਖੇਤੀ ਬਾਅਦ ਚ ਦੇ ਦਿਓ। ਗੱਲ ਇਹ ਆ ਬਿੱਟੂ ਸਾਹਿਬ, ਤੁਸੀਂ ਆਪਣੀ ਕੁਰਸੀ ਬਚਾਉਣ ਦੇ ਚੱਕਰ 'ਚ, ਤੁਹਾਡੀ ਮਜਬੂਰੀ ਇਹ ਆ ਵੀ ਤੁਸੀਂ ਕੁਰਸੀ ਆਪਣੀ ਬਰਕਰਾਰ ਰੱਖਣਾ ਚਾਹੁੰਦੇ ਹੋ, ਉਹਦੇ ਲਈ Punjab ਦੇ ਜਿੰਨੇ ਮਰਜ਼ੀ ਹਿੱਤ ਵੇਚੇ ਜਾਣ, Punjab ਦੇ ਹੱਕਾਂ ਤੇ ਜਿੰਨੇ ਮਰਜ਼ੀ ਡਾਕੇ ਪਈ ਜਾਣ, ਉਹਦੇ ਤੇ ਤੁਹਾਨੂੰ ਕੋਈ ਇਤਰਾਜ਼ ਨਹੀਂ। ਤੇ ਜਿੰਨਾ ਚਿਰ Bhagwantmann ਜੀ ਮੁੱਖ ਮੰਤਰੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, Punjab ਦੇ ਹੱਕਾਂ ਤੇ ਅਸੀਂ ਡਾਕੇ ਨਹੀਂ ਪੈਣ ਦੇਣੇ, ਭਾਜਪਾ ਜਿੰਨਾ ਮਰਜ਼ੀ ਜ਼ੋਰ ਲਾ ਲੇ।
ਪਰ ਜੇ ਬਹੁਤੀ ਤੁਹਾਨੂੰ ਚਿੰਤਾ ਹੈ ਤੇ ਜਿਹੜਾ ਪਾਕਿਸਤਾਨ ਦਾ ਪਾਣੀ ਰੋਕਿਆ ਪ੍ਰਧਾਨ ਮੰਤਰੀ ਜੀ ਕਹਿੰਦੇ ਸੀ, ਉਹ ਪਾਣੀ ਦੇ ਦਿਓ Punjab ਨੂੰ, ਹਰਿਆਣੇ ਨੂੰ, ਤੇ ਹੋ ਜੂ ਸਰਪਲਸ।
ਤੇ ਉਧਰ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਬੀਤੇ ਕੱਲ ਚੰਡੀਗੜ੍ਹ ਪਹੁੰਚੇ। ਉੱਥੇ ਉਹਨਾਂ ਦੇ ਵੱਲੋਂ ਕਣਕ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਤੇ ਉਸ ਤੋਂ ਬਾਅਦ ਮੀਡੀਆ ਨੂੰ ਵੀ ਸੰਬੋਧਨ ਕੀਤਾ ਗਿਆ। ਤੇ ਆਓ ਸੁਣਦੇ ਹਾਂ ਕੀ ਬੋਲਦੇ ਨੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ।
ਸਭ ਨੂੰ ਪਤਾ ਕਿ Punjab ਦੇ ਅੰਦਰ 1 ਅਪ੍ਰੈਲ ਤੋਂ ਕਣਕ ਦੀ ਖਰੀਦ ਦਾ ਸਿਲਸਿਲਾ ਸ਼ੁਰੂ ਹੋਇਆ, ਸਰਕਾਰੀ ਖਰੀਦ ਦਾ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹਨਾਂ ਖਰੀਦ ਪ੍ਰਬੰਧਾਂ ਨੂੰ ਲੈ ਕੇ ਜਿਹੜੇ ਬੰਦੋਬਸਤ ਕੀਤੇ ਗਏ ਆ, ਜਿਹੜੇ ਪ੍ਰਬੰਧ ਅਸੀਂ ਕੀਤੇ ਆ, ਉਹਦਾ ਥੱਲੇ ਜਾ ਕੇ, ਮੰਡੀ ਮੰਡੀ ਜਾ ਕੇ, ਹਰ ਜ਼ਿਲ੍ਹੇ 'ਚ ਜਾ ਕੇ ਉਹਨੂੰ ਚੈੱਕ ਵੀ ਕੀਤਾ, ਉਹਦੀ ਫੀਡਬੈਕ ਵੀ ਲਈ ਹੈ। ਸੋ ਇਸ ਸਾਰੀ ਪ੍ਰਕਿਰਿਆ ਦੇ ਦੌਰਾਨ ਅੱਜ ਪੂਰਾ ਇੱਕ ਮਹੀਨਾ, ਕਿਉਂਕਿ 1 ਅਪ੍ਰੈਲ ਤੋਂ ਸਰਕਾਰੀ ਖਰੀਦ ਸ਼ੁਰੂ ਹੋਈ ਹੈ, ਸੋ ਅੱਜ ਲਾਸਟ ਦਿਨ ਇਸ ਮਹੀਨੇ ਦਾ। ਸੋ ਪ੍ਰੋਕਿਉਰਮੈਂਟ ਨੂੰ ਲੈ ਕੇ ਬੜੀਆਂ ਰੋਸ਼ਨ ਜਿਹੜੀਆਂ ਗੱਲਾਂ ਨੇ ਉਹ ਫੀਲਡ ਚੋਂ ਦੇਖਣ ਨੂੰ ਮਿਲੀਆਂ, ਸੁਣਨ ਨੂੰ ਮਿਲੀਆਂ। ਸੋ ਮੈਂ ਮੁੱਖ ਤੌਰ ਤੇ ਕਹਿ ਸਕਦਾ ਕਿ ਲਗਭਗ 34 ਲੱਖ ਹੈਕਟੇਅਰ ਰਕਬਾ Punjab ਦਾ, ਜਿਹਦੇ ਵਿੱਚ ਕਿਸਾਨ ਕਣਕ ਦੀ ਬਿਜਾਈ ਕਰਦਾ। ਸੋ ਹੁਣ ਤੱਕ Punjab ਦੀ ਮੰਡੀਆਂ ਦੇ ਵਿੱਚ 114 ਲੱਖ ਐਮਟੀ, 114 ਲੱਖ ਐਮਟੀ ਕਣਕ ਪਹੁੰਚੀ ਹੈ ਤੇ ਜਿਹਦੇ ਵਿੱਚੋਂ 111 ਲੱਖ ਐਮਟੀ ਅਸੀਂ ਖਰੀਦ ਚੁੱਕੇ ਹਾਂ, ਸਾਡੀਆਂ ਵੱਖ-ਵੱਖ ਜਿਹੜੀਆਂ ਏਜੰਸੀਜ਼ ਨੇ। ਔਰ ਇਹਦੇ ਵਿੱਚੋਂ ਖਰੀਦੀ ਹੋਈ 111 ਲੱਖ ਦੇ ਵਿੱਚੋਂ 103 ਲੱਖ ਐਮਟੀ ਸਰਕਾਰੀ ਖਰੀਦ ਹੋਈ ਹੈ। ਭਾਵ ਅੱਜ ਅਸੀਂ 100 ਦਾ ਅੰਕੜਾ ਪਾਰ ਕੀਤਾ, 100 ਲੱਖ ਐਮਟੀ ਦਾ। ਸੋ 111 ਦੇ ਵਿੱਚੋਂ 103 ਲੱਖ ਐਮਟੀ ਸਰਕਾਰੀ ਖਰੀਦ ਵੱਖ-ਵੱਖ ਏਜੰਸੀਆਂ ਨੇ ਕੀਤੀ ਹੈ ਔਰ 8 ਲੱਖ ਐਮਟੀ ਜਿਹੜੀ ਉਹ ਪ੍ਰਾਈਵੇਟ ਵਪਾਰੀ ਵਰਗ ਨੇ ਵੀ ਜਿਹੜੀ ਉਹ ਮੰਡੀਆਂ ਚੋਂ ਖਰੀਦੀ ਹੈ। ਸੋ ਇਹਦਾ ਜਿਹੜਾ ਬਣਦਾ ਜਿਹੜਾ ਭੁਗਤਾਨ ਹੈ, ਜਿਹੜਾ ਕਿਸਾਨ ਦੇ ਖਾਤੇ ਦੇ ਵਿੱਚ ਮਤਲਬ ਜਾਣਾ ਹੁੰਦਾ ਐਜ਼ ਏ ਐਮਐਸਪੀ ਦੇ ਮੁਤਾਬਕ, ਜਿਹੜੀ 2425 ਰੁਪਏ ਐਮਐਸਪੀ ਆ, ਉਹ ਅਸੀਂ 22,815 ਕਰੋੜ ਰੁਪਏ, 22,815 ਕਰੋੜ ਰੁਪਏ ਕਿਸਾਨ ਦੇ ਖਾਤੇ 'ਚ ਉਹਨੂੰ ਡਿਲੀਵਰ ਕਰ ਚੁੱਕੇ ਹਾਂ। ਔਰ ਸਭ ਤੋਂ ਖੂਬਸੂਰਤ ਗੱਲ ਇਹ ਆ ਕਿ ਜਿਹੜਾ ਮਾਨ ਸਾਹਿਬ ਦਾ ਵਾਅਦਾ ਸੀਗਾ Punjab ਦੇ ਕਿਸਾਨਾਂ ਦੇ ਨਾਲ ਕਿ ਕੱਲਾ ਕੱਲਾ ਦਾਣਾ ਐਮਐਸਪੀ ਤੇ ਤਾਂ ਚੱਕਾਂਗੇ, ਪਰ 24 ਘੰਟੇ ਦੇ ਵਿੱਚ ਵਿੱਚ ਜਿਹੜੀ ਆ ਉਹ ਪੇਮੈਂਟ ਵੀ ਕਿਸਾਨ ਦੇ ਖਾਤੇ 'ਚ ਪਾਵਾਂਗੇ। ਸੋ ਇਹ ਦੋਵੇਂ ਗੱਲਾਂ ਬਹੁਤ ਮੈਰਿਟ ਤੇ ਰਹੀਆਂ ਨੇ।
ਤੇ ਉਧਰ ਹੀ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਵੱਲੋਂ ਆਪਣਾ ਇੱਕ YouTube channel ਸ਼ੁਰੂ ਕੀਤਾ ਜਾ ਰਿਹਾ ਹੈ। ਅੰਮ੍ਰਿਤਸਰ ਵਿੱਚ ਪ੍ਰੈਸ ਕਾਨਫਰੰਸ ਕਰਦਿਆਂ ਸਿੱਧੂ ਨੇ ਕਿਹਾ, ਮੈਂ ਸਿਆਸਤ ਲੋਕਾਂ ਦੀ ਭਲਾਈ ਲਈ ਕੀਤੀ, ਮੈਂ ਕਿਰਦਾਰ ਨਾਲ ਕੋਈ ਸਮਝੌਤਾ ਨਹੀਂ ਕੀਤਾ, ਮੈਂ ਸਿਆਸਤ ਨਾਲ ਆਪਣੇ ਘਰ ਵਿੱਚ ਇੱਕ ਵੀ ਪੈਸਾ ਨਹੀਂ ਲਗਾਇਆ। ਇਸ ਦੇ ਨਾਲ ਹੀ ਪੱਤਰਕਾਰਾਂ ਨੇ ਜਦੋਂ ਸਿੱਧੂ ਤੋਂ ਸਵਾਲ ਕੀਤਾ ਕਿ ਉਹ ਅਜੇ ਵੀ ਕਾਂਗਰਸ ਦਾ ਹਿੱਸਾ ਹਨ, ਤਾਂ ਉਹਨਾਂ ਗੋਲ-ਮੋਲ ਜਵਾਬ ਦਿੰਦਿਆਂ ਕਿਹਾ ਕਿ ਇਸ ਲਈ ਕੋਈ ਸਬੂਤ ਦੇਣ ਦੀ ਲੋੜ ਨਹੀਂ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਕਿਹਾ ਗਿਆ ਕਿ ਮੈਂ ਜ਼ਿੰਦਗੀ ਦੇ ਨਵੇਂ ਅਧਿਆਇ ਦੀ ਸ਼ੁਰੂਆਤ ਕਰ ਰਿਹਾ, ਇਸ ਅਧਿਆਇ ਵਿੱਚ ਸਭ ਕੁਝ ਹੋਵੇਗਾ ਪਰ ਸਿਆਸਤ ਨਹੀਂ ਹੋਵੇਗੀ। ਨਵਜੋਤ ਸਿੰਘ ਸਿੱਧੂ ਵੱਲੋਂ ਆਪਣਾ YouTube ਦਾ ਅਫੀਸ਼ੀਅਲ ਚੈਨਲ ਸ਼ੁਰੂ ਕੀਤਾ ਜਾ ਰਿਹਾ। ਨਵਜੋਤ ਸਿੱਧੂ ਅਫੀਸ਼ੀਅਲ ਚੈਨਲ ਦਾ ਨਾਮ ਨਵਜੋਤ ਸਿੱਧੂ ਅਫੀਸ਼ੀਅਲ ਹੋਵੇਗਾ ਤੇ ਇਸ ਸੰਬੰਧੀ ਨਵਜੋਤ ਸਿੰਘ ਸਿੱਧੂ ਨੇ ਆਪਣੇ ਅੰਮ੍ਰਿਤਸਰ ਸਥਿਤ ਘਰ ਤੇ ਪ੍ਰੈਸ ਕਾਨਫਰੰਸ ਕੀਤੀ ਤੇ ਹੋਰ ਵੀ ਵਧੇਰੀ ਜਾਣਕਾਰੀ ਸਾਂਝੀ ਕੀਤੀ।
ਇਹਨਾਂ ਨੂੰ ਪੁੱਛ ਲਓ, ਬੱਚਿਆਂ ਨੂੰ ਇੱਕੋ ਗੱਲ ਕਹੀ ਹੈ, ਇਸ ਘਰ 'ਚ ਸਿਆਸਤ ਤੋਂ ਇੱਕ ਵੀ ਪੈਸਾ ਨਹੀਂ ਆਏਗਾ। ਇੱਕ ਵਾਰ ਮੇਅਰ ਸਾਹਿਬ ਨੇ ਟਾਈਲਾਂ ਲਾਤੀਆਂ ਸੀ ਮੇਰੇ ਘਰ ਦੇ ਬਾਹਰ, ਪੰਜ ਦੀਆਂ ਸੀ, ਮੈਂ 25 ਮੋੜੇ ਸੀ ਉਹ। ਸਮਝੇ ਨਹੀਂ? ਮੇਰੇ ਪਿਓ ਨੇ ਮੇਰੇ ਤੋਂ ਇੱਕੋ ਹੀ ਚੀਜ਼ ਮੰਗੀ ਸੀ ਕਿ ਬੇਟਾ, ਤੂੰ ਰਾਹ 'ਚ ਤੁਰਿਆ ਜਾਂਦਾ ਹੋਵੇਂ ਤੇ ਕੋਈ ਮੈਨੂੰ ਜਾਣਦਾ ਹੋਵੇ, वो मुझे जानता हो और वो ਕਹੇ ਕਿ ਭਗਵੰਤ ਸਿੰਘ ਸਿੱਧੂ ਦਾ ਬੇਟਾ ਹੈ, ਇਮਾਨਦਾਰ ਹੈ। ਆਪਣੇ ਪਿਓ ਦੀ ਚਿੱਟੀ ਪੱਗ ਦੇ ਉੱਤੇ ਕਦੇ ਦਾਗ ਨਹੀਂ ਲੱਗਣ ਦਿੱਤਾ। Therefore my profession has been elsewhere. ਬਦਕਿਸਮਤੀ ਹੈ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ ਬਹੁਤ ਸਾਰੇ ਲੋਕ ਰਾਜਨੀਤੀ ਨੂੰ ਇੱਕ ਪ੍ਰੋਫੈਸ਼ਨ ਸਮਝ ਬੈਠੇ ਆ, ਧੰਦਾ ਸਮਝ ਬੈਠੇ। ਨਹੀਂ ਹੈ।
ਪਰ ਸਿੱਧੂ ਸਾਹਿਬ, ਜੇ ਲੋਕਾਂ ਨੇ ਫਿਰ ਸਵਾਲ ਕੀਤਾ ਇਸ ਚੈਨਲ ਦੇ ਜ਼ਰੀਏ 80% ਵੀ ਸਿੱਧੂ ਸਾਹਿਬ ਦੱਸੋ ਹੁਣ ਕਦੋਂ ਆਉਣਾ ਸਿਆਸਤ, ਫਿਰ ਕੀ?
ਮੈਂ ਕਿਹਾ ਮੇਰੀ ਇੱਕ ਗੱਲ ਸੁਣ, ਮੈਂ ਕਿਹਾ ਇੱਕ ਗੱਲ ਸੁਣ ਮੇਰੀ, ਮੈਂ ਦੁਹਰਾ ਦਿੰਨਾ ਭਾਈ, ਭਾਲੇ ਦੀ ਨੋਕ ਨਾਲ ਬੰਦਾ ਸਿੱਟ ਲਓ, भाले की नोक से एक बंदा गिरता है, विष के प्याले से सेना गिरती है। गुप्त विचार प्रकट हो जाए गुरु, राष्ट्र तबाह हो जाते हैं। क्यों प्रकट करूं? ਮੈਂ ਕਿਹਾ ਵਕਤ ਦੱਸੇਗਾ, ਵਕਤ ਦੱਸੇਗਾ ਮੈਂ ਆਵਾਂਗਾ ਜਾਂ ਨਹੀਂ ਆਵਾਂਗਾ, ਇਹ ਤੇ ਰੱਬ ਨੂੰ ਪਤਾ। ਜਦੋਂ ਮੈਂ ਸਿਆਸਤ ਚ ਆਇਆ ਸੀਗਾ, ਮੈਂ ਸੋਚ ਕੇ ਆਇਆ ਸੀ? ਜ਼ਿੰਦਗੀ ਘਟਦੀ ਹੈ ਗੁਰੂ, life is what happens when you making other plan. ਘਸੀਟ ਕੇ ਲਿਆਈ ਸੀ ਨਾ ਮੈਨੂੰ। ਮੈਂ ਕਹਿੰਦਾ ਮੈਂ ਕਮੈਂਟਰੀ ਕਰ ਰਿਹਾ ਸੀ ਉੱਥੇ ਪਾਕਿਸਤਾਨ 'ਚ, ਠੀਕ ਹੈ, ਅਫਸ਼ਾਂ ਅੰਜੁਮ ਨਾਲ ਗੂਗਲੀ ਕਰਦਾ ਹੁੰਦਾ, ਉੱਥੋਂ ਆਇਆ, ਮੈਂ ਸੋਚਿਆ ਯਾਰ ਪਤਾ ਨਹੀਂ ਇਹ 20,000 ਬੰਦੇ ਕਿੱਥੋਂ ਆਏ ਆ। ਉਹ ਮੈਨੂੰ ਲੈਣ ਆਏ ਸੀ ਤੇ ਉਹ ਦੋ ਕਮੀਜ਼ਾਂ ਸੀ, ਉਹ ਵੀ ਫਟ ਫੁੱਟ ਗਈਆਂ ਸੀਗੀਆਂ ਤੇ ਭਾਈ 5000 ਬੰਦਿਆਂ ਦੀ, 500 ਬੰਦਿਆਂ ਦੀ ਸਟੇਜ ਸੀ, ਉੱਤੇ ਤੇ 20,000 ਬੰਦਾ ਖੜਾ ਸੀ। ਸਭ ਨੂੰ ਪਤਾ ਤੁਹਾਨੂੰ। ਦੇਖੋ, ਪਲੈਨਿੰਗ ਨਹੀਂ ਸੀ।
ਤੁਹਾਨੂੰ Punjab
ਇੱਕ ਬੰਦਾ, ਇੱਕ ਇੱਕ ਬੰਦਾ, ਇੱਕ ਬੰਦਾ, ਇੱਕ ਇੱਕ ਬੰਦਾ, ਇੱਕ ਹੋ ਗਿਆ। ਹਾਂਜੀ ਸਰ, ਕੀ? ਹਾਂਜੀ, मैं उसे ऐसे ही देखता हूं कि इस देश के आवाम ने एक सरकार चुनी है। Internal security, external security, they have the responsibility.
ਲੋਕਾਂ ਦਾ ਵਿਸ਼ਵਾਸ, ਮੇਰਾ ਵੀ ਵਿਸ਼ਵਾਸ ਹੈ। ਹੋਰ
ਸਰ, ਸ਼ਾਹਿਦ ਅਫਰੀਦੀ ਨੇ ਕਿਹਾ ਕਿ ਅੰਨੀ ਸੇਨਾ ਸੀ, ਲੇਕਿਨ ਬਾਅਦ ਚੋਂ ਆਏ ਤੇ ਉਸ ਤੋਂ ਬਾਅਦ ਪਾਕਿਸਤਾਨ ਤੇ ਜੰਗ ਲਗਾ।
ਮਿੱਤਰਾ, ਬੱਸ 'ਚ ਚੜ੍ਹਿਆ ਨਾ, ਉਹਦੇ 'ਚ ਲਿਖਿਆ ਹੁੰਦਾ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ।
ਸਾਹਿਬ, ਇਹ ਰਾਬੀਆ, ਸਿੱਧੂ ਸਾਹਿਬ, ਸਿੱਧੂ ਸਾਹਿਬ, ਇਹ ਰਾਬੀਆ ਜੀ ਦਾ ਸੀਗਾ, ਇਹ ਰਾਬੀਆ ਦਾ ਇਨੀਸ਼ੀਏਟ ਸੀਗਾ ਜਾਂ ਤੁਹਾਡਾ ਵੀ ਮਨ ਕਰਦਾ ਸੀਗਾ ਜੀ?
ਸਿੱਧੂ ਸਾਹਿਬ, ਤੁਹਾਡੇ ਐਸੇ ਇਸ ਟੌਪਿਕ ਦੇ ਨਾਲ ਜੁੜਿਆ ਕੁਐਸਚਨ ਹੈ ਇਹਦੇ ਵਿੱਚ ਤੁਹਾਡੇ ਜੋ ਅੱਜ ਤੁਸੀਂ ਕਰ ਰਹੇ ਹੋ।
ਮੈਨੂੰ ਬਿਗ ਬੌਸ ਰਾਬੀਆ ਨੇ ਭੇਜਿਆ ਸੀ, ਇੱਕ ਚੈਲੰਜ ਦਿੰਦੀ ਹੈ ਮੈਨੂੰ ਇਹ, ਔਰ ਮੈਂ ਇਹਨੂੰ ਪਿਆਰ ਬਹੁਤ ਕਰਦਾ, ਬੇਤਹਾਸ਼ਾ ਪਿਆਰ ਕਰਦਾ, ਸੋਚ ਨਹੀਂ ਸਕਦੇ ਜਿੰਨਾ। ਮਤਲਬ ਮੈਂ ਅਗਰ ਨੋਨੀ ਜਿੰਨਾ ਕਿਸੇ ਨੂੰ ਪਿਆਰ ਕਰਦਾ ਤੇ ਇਹਨਾਂ ਦੋਨਾਂ ਨੂੰ ਹੀ ਕਰਦਾ, ਦਿਖਾਉਂਦਾ ਨਹੀਂ ਮੈਂ। ਇਹਨਾਂ ਦੀ ਗੱਲ ਮੈਂ ਟਾਲੀ ਨਹੀਂ ਕਦੇ, ਔਰ ਇਹਨੂੰ ਮੈਂ ਕਦੇ ਰੋਣ ਨਹੀਂ ਦਿੱਤਾ। ਇਹਨਾਂ ਸ਼ੁਰੂ ਤੋਂ ਮੇਰਾ ਕੈਚਵਰਡ ਹੈ, देख सकता हूं मैं कुछ भी होते हुए, नहीं मैं नहीं देख सकता तुझे रोते हुए। ਇਸ ਕਰਕੇ ਘਰ 'ਚ ਇਹਦੇ ਅਥਰੂ ਨਹੀਂ ਆਣ ਦਿੰਦਾ ਕੋਈ ਇੱਥੇ, ਜੇ ਅਥਰੂ ਆ ਗਿਆ ਮੈਂ ਵੱਟ ਦੇਣਾ ਕੱਢ। ਇਹ ਮੈਨੂੰ ਇੱਕ ਚੈਲੰਜ ਦਿੱਤਾ ਸੀ ਇਹਨੇ ਮੈਨੂੰ ਕਿ ਪਾਪਾ ਤੁਸੀਂ ਬਿਗ ਬੌਸ ਮੇਂ ਨਹੀਂ ਜਾ ਸਕਤੇ। ਉਦੋਂ ਮੈਂ ਘਰ ਬਣਾਉਣਾ ਸੀ, ਮੇਰੇ ਕੋਲ ਉਦੋਂ ਬਹੁਤ ਘੱਟ ਪੈਸੇ ਸੀਗੇ, 50 ਲੱਖ ਰੁਪਈਆ ਸੀ। ਮੈਨੂੰ ਕਹਿੰਦੀ ਪਾਪਾ ਬਿਗ ਬੌਸ ਮੇਂ ਜਾ ਕੇ ਤੁਮ ਬਾਹਰ ਨਹੀਂ ਨਿਕਲ ਸਕਤੇ, ਆਪਣੀ ਜੋ my daddy strongest but he can't go into Bigg Boss. ਮਿੱਤਰਾ, ਫੇਰ ਮੈਂ ਉਹਨਾਂ ਨੂੰ ਐਕਸੈਪਟ ਕੀਤਾ, ਬੜੇ ਪੈਸੇ ਲਏ ਮੈਂ ਉਹਨਾਂ ਤੋਂ। ਮੈਂ ਕਿਹਾ ਇੱਕ ਮਹੀਨੇ ਦੇ ਇੰਨੇ ਲਊਂ, ਦੋ ਦੇ ਤਿੰਨ ਇੰਨੇ ਲਊਂ, ਤਿੰਨ ਦੇ ਇੰਨੇ ਲਊਂ, ਕਿਉਂਕਿ ਮੈਂ ਸਿਆਸਤ ਚੋਂ ਨਿਕਲੇ। 500 ਗਜ ਖਰੀਦੀ ਸੀ ਉਦੋਂ। ਫਿਰ ਪ੍ਰੈਸ ਕਾਨਫਰੰਸ ਕੀਤੀ, ਫਿਰ ਪਟਿਆਲੇ ਘਰ ਵੇਚਿਆ ਤੇ ਨੇਰੀ ਲਿਆਤੀ ਪੈਸਿਆਂ ਵਾਲੀ। ਮੈਂ ਪਹਿਲੇ ਮਹੀਨੇ, ਦੂਜੇ ਮਹੀਨੇ ਉਹ ਅਫੋਰਡ ਨਹੀਂ ਕਰ ਸਕੇ, ਮੈਨੂੰ ਨਿਕਲਣਾ ਵੀ ਪਿਆ ਸੀਗਾ, ਠੀਕ ਹੈ ਕਿ ਨਹੀਂ? ਉਹ ਪਹਿਲਾ ਚੈਲੰਜ ਸੀ। ਦੂਜਾ ਹੁਣ ਕਿ ਪਾਪਾ ਇਹ ਤਾਂ ਮੇਰੇ ਲਈ ਕਰਨਾ, you have to do this for me. So therefore Rabia is instrumental in, ਤਾਂ ਹੀ ਬੈਠੀ ਹੈ, ਨਹੀਂ ਤੇ ਮੈਂ ਬਿਠਾਉਂਦਾ ਨਹੀਂ ਇਹਨੂੰ ਕਦੇ।
ਤੇ ਉਧਰ ਦੱਸਦੇ ਕਿ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਰਾਜੋਆਣਾ ਦਾ ਮੈਡੀਕਲ ਚੈੱਕਅਪ ਕੀਤਾ ਗਿਆ। ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਦੇ ਮੁਲਜ਼ਮ ਬਲਵੰਤ ਸਿੰਘ ਰਾਜੋਆਣਾ ਨੂੰ ਮੈਡੀਕਲ ਜਾਂਚ ਲਈ ਪਟਿਆਲਾ ਦੇ ਰਾਜਿੰਦਰਾ ਹਸਪਤਾਲ ਲਿਜਾਇਆ ਗਿਆ ਸੀ ਤੇ ਉਸ ਦੌਰਾਨ ਉਸ ਦੀ ਲਗਭਗ 1 ਘੰਟੇ ਤੱਕ ਜਾਂਚ ਕੀਤੀ ਗਈ ਸੀ। ਉਸਨੇ ਕਿਹਾ ਕਿ ਉਹ 30 ਸਾਲਾਂ ਤੋਂ ਜੇਲ੍ਹ ਦੇ ਵਿੱਚ ਹੈ। ਇਸ ਸੰਬੰਧੀ ਕੇਂਦਰ ਸਰਕਾਰ ਨੂੰ ਫੈਸਲਾ ਲੈਣਾ ਚਾਹੀਦਾ ਹੈ। ਫੈਸਲੇ ਵਿੱਚ ਦੇਰੀ ਵੀ ਬੇਇਨਸਾਫੀ ਹੈ। ਪੱਤਰਕਾਰਾਂ ਦੇ ਇੱਕ ਸਵਾਲ ਦੇ ਜਵਾਬ ਵਿੱਚ ਉਹਨਾਂ ਕਿਹਾ ਕਿ ਉਹ ਅਕਾਲੀ ਸਨ ਅਤੇ akali dal ਨਾਲ ਹੀ ਰਹਿਣਗੇ। ਉਹਨਾਂ ਕਿਹਾ ਕਿ 2027 ਵਿੱਚ Punjab 'ਚ ਸ਼੍ਰੋਮਣੀ akali dal ਦੀ ਸਰਕਾਰ ਬਣੇਗੀ। ਇਸ ਦੌਰਾਨ ਉਹਨਾਂ ਆਪਣੀ ਰਾਜਨੀਤਿਕ ਵਫਾਦਾਰੀ ਦੁਹਰਾਉਂਦੇ ਹੋਏ ਕਿਹਾ ਕਿ ਉਹ ਪਹਿਲਾਂ ਵੀ ਸ਼੍ਰੋਮਣੀ akali dal ਦਾ ਹਿੱਸਾ ਸਨ, ਅੱਜ ਵੀ ਇਸ ਦਾ ਹਿੱਸਾ ਹਨ ਅਤੇ ਭਵਿੱਖ ਵਿੱਚ ਵੀ ਇਸੇ ਤਰ੍ਹਾਂ ਰਹਿਣਗੇ ਅਤੇ ਇਸ ਦੇ ਨਾਲ ਹੀ ਉਹ ਸਿੱਖ ਸੰਗਠਨਾਂ ਅਤੇ ਰਾਜਨੀਤਿਕ ਪਾਰਟੀਆਂ ਨੂੰ ਇਕਜੁੱਟ ਹੋ ਕੇ 2027 ਵਿੱਚ akali dal ਦੀ ਸਰਕਾਰ ਬਣਾਉਣ ਦੀ ਅਪੀਲ ਵੀ ਕੀਤੀ। ਉਹਨਾਂ ਕਿਹਾ ਕਿ ਸੰਪਰਦਾਇਕ ਏਕਤਾ ਸਮੇਂ ਦੀ ਲੋੜ ਹੈ, ਸਾਰਿਆਂ ਨੂੰ Punjab ਅਤੇ ਸਿੱਖ ਭਾਈਚਾਰੇ ਦੇ ਹਿੱਤ ਵਿੱਚ ਇਕਜੁੱਟ ਹੋਣਾ ਚਾਹੀਦਾ ਹੈ। 31 ਅਗਸਤ 1995 ਨੂੰ Punjab ਦੇ ਸਾਬਕਾ ਸੀਐਮ ਬੇਅੰਤ ਸਿੰਘ ਦਾ ਕਤਲ ਕੀਤਾ ਗਿਆ ਸੀ। ਰਾਜੋਆਣਾ ਦੇ ਅਨੁਸਾਰ ਉਸਨੇ Punjab ਪੁਲਿਸ ਦੇ ਸਾਬਕਾ ਮੁਲਾਜ਼ਮ ਦਿਲਾਵਰ ਸਿੰਘ ਨੇ ਬੇਅੰਤ ਸਿੰਘ ਨੂੰ ਮਨੁੱਖੀ ਬੰਬ ਨਾਲ ਉਡਾਇਆ ਸੀ। ਦਿਲਾਵਰ ਸਿੰਘ ਨੇ ਮਨੁੱਖੀ ਬੰਬ ਬਣਾ ਕੇ ਸਾਬਕਾ ਸੀਐਮ ਤੇ ਹਮਲਾ ਕੀਤਾ ਸੀ ਤੇ ਇਸ ਸਾਜ਼ਿਸ਼ ਨੂੰ ਬੜੇ ਤਰੀਕੇ ਨਾਲ ਰਚਿਆ ਗਿਆ ਸੀ। ਜੇਕਰ ਦਿਲਾਵਰ ਇਸ ਹਮਲੇ ਦੇ ਵਿੱਚ ਅਸਫਲ ਹੋ ਜਾਂਦਾ ਤਾਂ ਰਾਜੋਆਣਾ ਵੱਲੋਂ ਉਸ ਤੇ ਹਮਲਾ ਕੀਤਾ ਜਾਣਾ ਸੀ। ਅਦਾਲਤ ਨੇ ਰਾਜੋਆਣਾ ਨੂੰ ਮੌਤ ਦੀ ਸਜ਼ਾ ਸੁਣਾਈ ਸੀ। ਪਹਿਲਗਾਮ ਹਮਲੇ ਦੇ ਮੱਦੇਨਜ਼ਰ Punjab ਸਰਕਾਰ ਫੁੱਲ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਦੱਸ ਦਈਏ ਕਿ Punjab ਸਰਕਾਰ ਦੇ ਵੱਲੋਂ ਪਾਕਿਸਤਾਨ ਦੇ ਵਿਰੁੱਧ ਜਿਹੜਾ ਕਿ ਸਖਤ ਐਕਸ਼ਨ ਲਿੱਤੇ ਜਾ ਰਹੇ ਨੇ। ਪਾਕਿਸਤਾਨ ਸਰਹੱਦ ਤੇ ਤਣਾਅ ਵਿਚਾਲੇ Punjab ਦੀ ਮਾਨ ਸਰਕਾਰ ਵੱਲੋਂ ਵੱਡਾ ਐਕਸ਼ਨ ਲਿਆ ਗਿਆ। ਇਸ ਦੇ ਮੱਦੇਨਜ਼ਰ ਪਾਕਿਸਤਾਨ ਡਰੋਨਾਂ ਨੂੰ ਮਾਰ ਡਿਗਾਉਣ ਦੇ ਲਈ ਐਂਟੀ ਡਰੋਨ ਸਿਸਟਮ ਤਾਇਨਾਤ ਕੀਤੇ ਜਾਣਗੇ। ਪਾਕਿਸਤਾਨ ਦੀਆਂ ਸਾਜ਼ਿਸ਼ਾਂ ਦਾ ਮੂੰਹ ਤੋੜ ਜਵਾਬ ਦੇਣ ਦੇ ਲਈ Punjab ਸਰਕਾਰ ਪੂਰੀ ਤਰ੍ਹਾਂ ਤਿਆਰ ਹੈ। Punjab ਸਰਕਾਰ ਦੀ ਉਕਤ ਕਾਰਵਾਈ ਨਾਲ ਪਾਕਿਸਤਾਨ ਦੀਆਂ ਡਰੋਨਾਂ ਰਾਹੀਂ ਹਥਿਆਰ ਅਤੇ ਨਸ਼ਾ ਭੇਜਣ ਦੀਆਂ ਸਾਜ਼ਿਸ਼ਾਂ ਨਾਕਾਮ ਹੋਣਗੀਆਂ। ਇਸ ਤਕਨੀਕ ਨਾਲ ਹੁਣ ਪੁਲਿਸ ਅਤੇ ਸੁਰੱਖਿਆ ਏਜੰਸੀਆਂ ਪਾਕਿਸਤਾਨੀ ਡਰੋਨ ਦੀ ਘੁਸਪੈਠ ਨੂੰ ਤੁਰੰਤ ਟਰੈਕ ਅਤੇ ਨਸ਼ਟ ਕਰ ਸਕਣਗੀਆਂ। ਐਂਟੀ ਡਰੋਨ ਟੈਕਨੋਲੋਜੀ ਦੀ ਤਾਇਨਾਤੀ ਨਾਲ ਸਰਹੱਦ ਦੀ ਸੁਰੱਖਿਆ ਦੇ ਵਿੱਚ ਇਤਿਹਾਸਕ ਬਦਲਾਅ ਆਵੇਗਾ। ਤੇ ਉਧਰ ਹੀ Punjab ਦੇ ਮੌਸਮ ਦੀ ਗੱਲ ਕਰੀਏ ਤਾਂ ਖਾਸ ਤੌਰ ਤੇ ਚੇਤਾਵਨੀ ਜਾਰੀ ਕੀਤੀ ਗਈ ਹੈ, ਹੁਣ ਮੌਸਮ ਮੁੜ ਤੋਂ ਬਦਲੇਗਾ। Punjab 'ਚ ਪਿਛਲੇ ਕੁਝ ਦਿਨਾਂ ਤੋਂ ਮੌਸਮ ਦਾ ਮਿਜਾਜ਼ ਅਚਾਨਕ ਬਦਲ ਰਿਹਾ ਹੈ। ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਜਾਰੀ ਕੀਤਾ ਗਿਆ ਯੈਲੋ ਅਲਰਟ ਹੁਣ ਹੋਰ ਗੰਭੀਰ ਸਥਿਤੀ ਨੂੰ ਵੇਖਦੇ ਹੋਏ ਔਰੇਂਜ ਅਲਰਟ ਵਿੱਚ ਤਬਦੀਲ ਕਰ ਦਿੱਤਾ ਗਿਆ। ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਨੂੰ ਸੂਬੇ ਦੇ ਵੱਖ-ਵੱਖ ਹਿੱਸਿਆਂ ਵਿੱਚ ਧੂੜ ਭਰੀ ਹਨੇਰੀ ਅਤੇ ਤੇਜ਼ ਹਵਾਵਾਂ ਚੱਲਣਗੀਆਂ। ਮਾਹਿਰਾਂ ਅਨੁਸਾਰ ਇਹ ਪਰਿਵਰਤਨ ਹਰਿਆਣਾ Punjab ਖੇਤਰ ਵਿੱਚ ਬਣੇ ਚੱਕਰਵਾਤੀ ਦਬਾਅ ਕਾਰਨ ਹੋ ਰਿਹਾ। ਲੁਧਿਆਣਾ, ਜਲੰਧਰ, ਪਟਿਆਲਾ, ਬਠਿੰਡਾ, ਫਿਰੋਜ਼ਪੁਰ ਸਮੇਤ ਕਈ ਜ਼ਿਲ੍ਹਿਆਂ ਵਿੱਚ ਇਸ ਦਾ ਪ੍ਰਭਾਵ ਵੇਖਿਆ ਜਾ ਸਕਦਾ ਹੈ। ਤੇਜ਼ ਹਵਾਵਾਂ ਦੇ ਨਾਲ ਧੂੜ ਉੱਡਣ ਨਾਲ ਵਿਜ਼ਿਬਿਲਟੀ ਘੱਟ ਹੋ ਸਕਦੀ ਹੈ। Punjab ਦੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਨੇ IMD ਦੀ ਰਿਪੋਰਟ ਦੇ ਮੁਤਾਬਕ ਦੱਸਦੇ ਹੋਏ ਕਿਹਾ ਕਿ Punjab ਦੇ ਵਿੱਚ 1 ਤੋਂ 4 ਮਈ ਤੱਕ ਤੇਜ਼ ਹਵਾਵਾਂ ਨਾਲ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਨੇ ਚੇਤਾਵਨੀ ਦਿੱਤੀ ਹੈ ਕਿ ਬਾਰਿਸ਼ ਦੇ ਨਾਲ ਨਾਲ 30 ਤੋਂ 40 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲਣਗੀਆਂ। ਉਹਨਾਂ ਕਿਹਾ ਕਿ ਮੌਸਮ ਦੀ ਤਬਦੀਲੀ ਕਾਰਨ ਕਿਸਾਨ ਨੁਕਸਾਨ ਤੋਂ ਬਚਣ ਦੇ ਲਈ ਤੁਰੰਤ ਲੋੜੀਂਦੇ ਕਦਮ ਚੁੱਕ ਲੈਣ। ਤੇ ਉਧਰ ਹੀ ਮਾਨ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਵਾਰ ਅਗੇਂਸਟ ਡਰੱਗ, ਯਾਨੀ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਲੰਧਰ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਬੁਲਡੋਜ਼ਰ ਕਾਰਵਾਈ ਕੀਤੀ ਗਈ। ਜਲੰਧਰ ਦੇ ਵਿੱਚ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਨਸ਼ਾ ਤਸਕਰ ਦੇ ਘਰ ਦੇ ਉੱਤੇ ਪੀਲਾ ਪੰਜਾ ਚਲਾ ਦਿੱਤਾ ਗਿਆ। ਨਸ਼ਾ ਤਸਕਰੀ ਦੇ ਵਿੱਚ ਉਸਦਾ ਨਾਮ ਜਿਹੜਾ ਕਿ ਲਾਮਨ ਸੀ, ਜਿਸ ਦੇ ਤਹਿਤ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਵੱਖ-ਵੱਖ ਥਾਵਾਂ ਤੇ ਐਕਸ਼ਨ ਲਿੱਤੇ ਜਾ ਰਹੇ ਨੇ ਤੇ ਹਰ ਰੋਜ਼ ਚੈਕਿੰਗ ਹੁੰਦੀ ਹੈ ਤੇ ਜਿਸ ਦੇ ਕੋਈ ਸ਼ੱਕੀ ਵਿਅਕਤੀ ਪਾਇਆ ਜਾਂਦਾ ਹੈ, ਤੁਰੰਤ ਉਸ ਤੇ ਕਾਰਵਾਈ ਕੀਤੀ ਜਾਂਦੀ ਹੈ। ਤੇ ਜਿਸ ਦੇ ਵਜੋਂ ਇਸ ਵੇਲੇ ਤਸਵੀਰਾਂ ਜਲੰਧਰ ਤੋਂ ਤੁਸੀਂ ਦੇਖ ਰਹੇ ਹੋ, ਜਿੱਥੇ ਬੁਲਡੋਜ਼ਰ ਐਕਸ਼ਨ ਲਿੱਤਾ ਗਿਆ।
ਜੀ, ਜਿਹੜੀ Punjab ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਅੰਤਰਗਤ ਸਾਨੂੰ ਕਾਰਪੋਰੇਸ਼ਨ ਵੱਲੋਂ ਇਤਲਾਹ ਮਿਲੀ ਸੀਗੀ ਕਿ ਇੱਕ ਦਲੀਪ ਸਿੰਘ ਦਲੀਪਾ, ਜੋ ਕਿ ਗੁਰੂ ਅਮਰਦਾਸ ਨਗਰ ਦਾ ਰਹਿਣ ਵਾਲਾ ਹੈ, ਇਹਦਾ ਜਿਹੜਾ ਘਰ ਹੈ ਉਹ ਇਲੀਗਲੀ ਐਨਕਰੋਚ ਕੀਤਾ ਹੋਇਆ ਹੈ ਤੇ ਇਹਨੂੰ ਡਿਮੋਲਿਸ਼ ਕੀਤਾ ਜਾਣਾ ਵਾ ਤੇ ਉਹਦੇ ਵਾਸਤੇ ਪੁਲਿਸ ਪ੍ਰੋਟੈਕਸ਼ਨ ਮੁਹੱਈਆ ਕਰਵਾਈ ਜਾਏ। ਜਦੋਂ ਇਹਦਾ ਬੈਕਗ੍ਰਾਉਂਡ ਚੈੱਕ ਕੀਤਾ ਗਿਆ ਤਾਂ ਇਹਦੇ ਤੇ 11 ਮੁਕੱਦਮੇ ਵੱਖ-ਵੱਖ ਧਾਰਾਵਾਂ 'ਚ, including murder, Arms Act, NDPS Act, Prison Act ਦੇ ਜਿਹੜੇ ਦਰਜ ਨੇ, ਜਿਹਦੇ ਵਿੱਚ 6 ਮੁਕੱਦਮਿਆਂ ਦੇ ਵਿੱਚ ਇਹ ਸਜ਼ਾ ਜਾਪੀ ਵੀ ਹੈ, ਇਹਨੂੰ ਕੋਰਟ ਵੱਲੋਂ ਜਿਹੜੀ ਹੈ ਕਨਵਿਕਸ਼ਨ ਵੀ ਹੋ ਚੁੱਕੀ ਹੈ। ਜਿਸ ਕਰਕੇ ਕਾਰਪੋਰੇਸ਼ਨ ਦੀ ਆਈ ਚਿੱਠੀ ਦੇ ਵਿੱਚ ਅਸੀਂ ਅੱਜ ਪੁਖਤਾ ਪੁਲਿਸ ਪ੍ਰਬੰਧ ਕੀਤੇ ਨੇ ਤੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਕਾਰਪੋਰੇਸ਼ਨ ਵੱਲੋਂ ਇਹਦੇ ਘਰ ਦਾ ਜਿਹੜਾ ਇਲੀਗਲ ਐਨਕਰੋਚਡ ਘਰ ਹੈ, ਉਹਦੀ ਡੈਮੋਲੀਸ਼ਨ ਕੀਤੀ ਜਾ ਰਹੀ ਹੈ।
ਤੇ ਉਧਰ ਹੀ ਐਂਟਰਟੇਨਮੈਂਟ ਇੰਡਸਟਰੀ ਯਾਨੀ ਕਿ ਫਿਲਮੀ ਜਗਤ ਤੋਂ ਵੀ ਇੱਕ ਖਬਰ ਸਾਹਮਣੇ ਆ ਰਹੀ ਹੈ। ਤਾਂ ਸਾਰਿਆਂ ਦੇ ਚਹੀਤੇ ਤੇ ਮਸ਼ਹੂਰ ਪੰਜਾਬੀ ਗਾਇਕ ਤੇ ਅਦਾਕਾਰ ਬੱਬੂ ਮਾਨ ਨੂੰ ਲੈ ਕੇ ਇਹ ਖਬਰ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਉਹਨਾਂ ਦੇ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਗਈ, ਜਿਸ ਦੇ ਵਿੱਚ ਉਹ ਟੈਟੂ ਬਣਵਾਉਂਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬੀ ਫਿਲਮ ਇੰਡਸਟਰੀ ਦੇ ਮਸ਼ਹੂਰ ਗਾਇਕ ਤੇ ਅਦਾਕਾਰ ਬੱਬੂ ਮਾਨ ਦੇ ਦੁਨੀਆ ਭਰ ਵਿੱਚ ਪ੍ਰਸ਼ੰਸਕ ਹਨ। ਹਾਲ ਹੀ ਵਿੱਚ ਗਾਇਕ ਨੇ ਆਪਣੇ ਪ੍ਰਸ਼ੰਸਕਾਂ ਨੂੰ ਤੋਹਫਾ ਦਿੱਤਾ ਹੈ, ਜਿਸ ਨੂੰ ਵੇਖ ਕੇ ਪ੍ਰਸ਼ੰਸਕ ਉਹਨਾਂ ਦੀ ਤਾਰੀਫ ਕਰਦੇ ਥੱਕ ਨਹੀਂ ਰਹੇ। ਦਰਅਸਲ ਗਾਇਕ ਬੱਬੂ ਮਾਨ ਨੇ ਆਪਣੇ ਇੰਸਟਾ ਅਕਾਊਂਟ ਤੇ ਇੱਕ ਵੀਡੀਓ ਸਾਂਝੀ ਕੀਤੀ, ਜਿਸ ਦੇ ਵਿੱਚ ਉਹ ਆਪਣੀ ਬਾਂਹ ਤੇ ਟੈਟੂ ਬਣਵਾਉਂਦੇ ਨਜ਼ਰ ਆ ਰਹੇ ਹਨ। ਇੱਥੇ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਉਹਨਾਂ ਨੇ ਬਾਂਹ ਤੇ ਆਪਣਾ ਨਾਮ ਨਹੀਂ, ਸਗੋਂ ਲਵ ਮਾਈ ਫੈਨਸ ਲਿਖਵਾਇਆ। ਜੀ ਹਾਂ, ਜਿਸ ਨੂੰ ਵੇਖਣ ਮਗਰੋਂ ਪ੍ਰਸ਼ੰਸਕਾਂ ਦੇ ਚਿਹਰੇ ਖਿੜ ਗਏ ਅਤੇ ਕਮੈਂਟ ਸੈਕਸ਼ਨ ਵਿੱਚ ਕਮੈਂਟਾਂ ਦਾ ਹੜ੍ਹ ਆ ਗਿਆ। ਉੱਥੇ ਹੀ ਗਾਇਕ ਨੇ ਇਸ ਵੀਡੀਓ ਨੂੰ ਕੈਪਸ਼ਨ ਦਿੱਤੀ, "ਮੈਂ ਆਪਣੇ ਫੈਨਾਂ ਦਾ ਫੈਨ ਆ।" ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।